Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
INDIAN TV NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਜਗਜੀਤ ਸਿੰਘ ਹਾਰਦਿਕ ਸਵਾਗਤ ਕਰਦਾ ਹਾਂ। ਅੱਜ ਨਾਭਾ, ਹਲਕਾ ਨਾਭਾ ਦੇ ਪਿੰਡ ਫਰੀਦਪੁਰ ਵਿੱਚ ਮੌਜੂਦ ਹਾਂ, ਜਿੱਥੇ ਸੰਤ ਬਾਬਾ ਨਰੈਣ ਸਿੰਘ ਜੀ ਮੌਣੀ ਤਪਾ ਦਰਾਜ ਵਾਲਿਆਂ ਦੀ ਯਾਦ ਵਿੱਚ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਦੀ ਸਾਰੀ ਜਾਣਕਾਰੀ ਅੱਜ ਸੰਤ ਬਾਬਾ ਭਾਈ ਅਮਰਜੀਤ ਸਿੰਘ ਜੀ ਖਾਲਸਾ ਜੀ ਨਾਲ ਸਾਂਝੀ ਕਰਾਂਗੇ।
ਜੀ ਕੀ ਫਤਿਹ। ਇਹ ਸਾਲਾਨਾ ਗੁਰਮਤਿ ਸਮਾਗਮ, ਨੌਵਾਂ ਗੁਰਮਤਿ ਸਮਾਗਮ ਹੋ ਰਿਹਾ ਪਿੰਡ ਫਰੀਦਪੁਰ ਵਿਖੇ। ਇਹ ਜਿਹੜਾ ਸਮਾਗਮ ਹੈ, ਇਹ ਧੰਨ ਧੰਨ ਸੱਚਖੰਡ ਵਾਸੀ ਪੂਰਨ ਤਪ ਤੇ ਬ੍ਰਹਮ ਗਿਆਨੀ ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ ਮਹਾਰਾਜ ਬਾਬਾ ਰਾਜ ਮੋਹਾਲੀ ਵਾਲਿਆਂ ਦੀ ਸਾਲਾਨਾ ਨਿੱਘੀ ਯਾਦ ਨੂੰ ਸਮਰਪਿਤ ਹੁੰਦਾ ਸਮਾਗਮ। ਆਏ ਸਾਲ ਸਾਰਾ ਇਲਾਕਾ ਮਿਲ ਕੇ, ਧਰਤੀ ਜਿਹੜੀ ਹੈ ਨਗਰ ਫਰੀਦਪੁਰ ਨੂੰ ਭਾਗ ਲਾਉਂਦੀ ਹੈ ਸੰਗਤ, ਤੇ ਬਾਕੀ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਇਹ ਸਮਾਗਮ ਹੁੰਦਾ। ਤੇ ਇਸ ਵਾਰ ਜਿਹੜਾ ਸਮਾਗਮ ਹੋਣ ਜਾ ਰਿਹਾ, ਇਹ 2, 3, 4 ਫਰਵਰੀ ਨੂੰ ਹੋਣ ਜਾ ਰਿਹਾ ਤੇ ਇਹਨਾਂ ਦਾ ਸਮਾਂ ਜਿਹੜਾ ਹੈ ਰਾਤਰੀ ਦਾ 7 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਦਾ ਸਮਾਗਮ ਹੈ। ਬੜੇ ਤਪਤਵੇ ਤੇ ਮਹਾਂਪੁਰਖ ਨਾਮ ਰਸੀ ਇਹਦੇ 'ਚ ਗੁਰਮਤਿ ਕੀਰਤਨ ਲਈ ਨਿਹਾਲ ਕਰਨ ਦੇ ਲਈ ਪਹੁੰਚ ਰਹੇ ਨੇ, ਜਿਨ੍ਹਾਂ ਵਿੱਚ ਉਚੇਚੇ ਤੌਰ ਤੇ ਸ੍ਰੀਮਾਨ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਮਹਾਰਾਜ ਲਾਹੌਰਾਂ ਸਾਹਿਬ ਵਾਲੇ ਮਹਾਂਪੁਰਖ, ਸੰਤ ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲੇ, ਸੰਤ ਬਾਬਾ ਸੁਰਜੀਤ ਸਿੰਘ ਜੀ USA ਵਾਲੇ, ਸੰਤ ਬਾਬਾ ਦਰਸ਼ਨ ਸਿੰਘ ਜੀ ਬਾਠਾਂ ਵਾਲੇ, ਸੰਤ ਬਾਬਾ ਜਸਨਪ੍ਰੀਤ ਸਿੰਘ ਜੀ ਮਾਨਸੇ ਵਾਲੇ ਔਰ ਸੰਤ ਬਾਬਾ ਜਗਸੀਰ ਸਿੰਘ ਜੀ ਬਲਿਆਲ ਵਾਲੇ ਤੇ ਹੋਰ ਵੀ ਬਹੁਤ ਮਹਾਂਪੁਰਖਾਂ ਨੇ ਇਸ ਸਮਾਗਮ ਵਿੱਚ ਹਾਜ਼ਰੀ ਕਰਨੀ ਹੈ। ਤੇ ਉਚੇਚੇ ਤੌਰ ਤੇ ਨੌਜਵਾਨੀ ਨੂੰ ਗੁਰਸਿੱਖੀ ਦੇ ਨਾਲ ਜੋੜਨ ਦੇ ਲਈ ਇੱਕ ਮਹਾਨ ਉਪਰਾਲਾ ਨੌਜਵਾਨਾਂ ਨੇ ਕੀਤਾ ਹੈ ਕਿ ਦਸਤਾਰ ਮੁਕਾਬਲੇ ਵੀ ਕਰਾਏ ਜਾ ਰਹੇ ਨੇ। ਦਸਤਾਰ ਮੁਕਾਬਲਿਆਂ ਦੀ ਤਰੀਕ ਜਿਹੜੀ ਹੈ ਉਹ 4 ਫਰਵਰੀ ਨੂੰ ਕਰਾਏ ਜਾ ਰਹੇ ਨੇ। ਉਹਨਾਂ ਦਾ ਜਿਹੜਾ ਸਮਾਂ ਹੈ ਉਹ ਸ਼ਾਮ 3 ਵਜੇ ਤੋਂ ਲੈ ਕੇ 5 ਵਜੇ ਤੱਕ ਦਾ ਸਮਾਂ ਹੈ, ਜਿਹਦੇ ਵਿੱਚ 9 ਤੋਂ 14 ਸਾਲ ਦਾ ਬੈਚ ਇੱਕ, ਦੂਸਰਾ ਬੈਚ ਹੈ 15 ਤੋਂ 21 ਸਾਲ ਦਾ। ਜਿਹੜੇ ਸਭ ਤੋਂ ਵਧੀਆ ਦਸਤਾਰ ਸਜਾਉਣਗੇ, ਉਹਨਾਂ ਨੂੰ ਬਕਾਇਦਾ ਇਨਾਮ, ਉਹਨਾਂ ਦਾ ਸਨਮਾਨ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤਾ ਜਾਏਗਾ। ਤੋ ਇਹ ਸਮਾਗਮ ਜਿਹੜੇ ਹੈ ਵੱਧ ਚੜ੍ਹ ਕੇ ਸਮਾਗਮ ਇਲਾਕੇ ਦੇ ਸਹਿਯੋਗ ਦੇ ਨਾਲ ਹੋ ਰਹੇ ਸਮਾਗਮ ਹੋ ਰਹੇ ਨੇ। ਇਹਨਾਂ ਦੀ ਸਰਪ੍ਰਸਤੀ ਹੈ ਜਿਹੜੀ ਉਹ ਸ੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਮਹਾਰਾਜ ਤਪਾ ਦਰਾਜ ਮੋਹਾਲੀ ਵਾਲੇ। ਭਾਵੇਂ ਉਹ ਸਿਹਤ ਪੱਖੋਂ ਥੋੜ੍ਹੇ ਜਿਹੇ ਢਿੱਲ ਚੱਲ ਰਹੇ ਨੇ, ਪਰ ਫਿਰ ਵੀ ਉਹਨਾਂ ਦਾ ਹੌਸਲਾ ਹੀ ਸਾਨੂੰ ਬਹੁਤ ਆ। ਉਹ ਇੱਕ ਵਾਰ ਆ ਵੀ ਜਾਂਦੇ ਨੇ, ਇੱਥੇ ਆ ਕੇ ਬੈਠ ਵੀ ਜਾਂਦੇ ਨੇ। ਸਾਰਾ ਸਮਾਗਮ ਉਹਨਾਂ ਦੀ ਦੇਖ ਰੇਖ ਹੇਠ ਹੁੰਦਾ ਆ ਤੇ ਇਹ ਪ੍ਰੋਗਰਾਮ ਦਾ ਜਿਹੜਾ ਪ੍ਰਬੰਧ ਹੈ ਉਹ ਵੀ ਉਹੀ ਕਰਦੇ ਹਨ ਤੇ ਕਿਹਨਾਂ ਕਿਹਨਾਂ ਮਹਾਂਪੁਰਖਾਂ ਦੀ ਹਾਜ਼ਰੀ ਭਰਨੀ ਹੈ ਉਹ ਸਾਰਾ ਉਹਨਾਂ ਦੇ ਹੁਕਮ ਦੇ ਮੁਤਾਬਕ ਹੁੰਦਾ ਹੈ ਤੇ ਉਹਨਾਂ ਦੀ ਸਰਪ੍ਰਸਤੀ ਹੈ, ਆਸ਼ੀਰਵਾਦ ਵੀ ਉਹਨਾਂ ਦਾ ਹੈ, ਹੌਸਲਾ ਅਫਜ਼ਾਈ ਵੀ ਉਹੀ ਕਰਦੇ ਨੇ ਤੇ ਉਹਨਾਂ ਦੇ ਆਸ਼ੀਰਵਾਦ ਸਦਕਾ ਹੀ ਜਿਹੜਾ ਸਮਾਗਮ ਹੋ ਰਿਹਾ। ਤੇ ਇਸ ਕਰਕੇ ਉਹਨਾਂ ਦਾ ਵਿਸ਼ੇਸ਼ ਸਹਿਯੋਗ ਕਹਿ ਲਓ ਜਾਂ ਇਹ ਕਹਿ ਲਓ ਵੀ ਸਮਾਗਮ ਇਹ ਸ੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਮਹਾਰਾਜ ਉਹ ਆਪ ਹੀ ਕਰਾ ਰਹੇ ਨੇ, ਉਹ ਸੇਵਾਦਾਰ ਨੂੰ ਪ੍ਰੇਰਦੇ ਨੇ ਤੇ ਉਹਨਾਂ ਦਾ ਆਪਣਾ ਸਮਾਗਮ ਹੈ, ਉਹਨਾਂ ਦੀ ਸਰਪ੍ਰਸਤੀ ਹੈ, ਉਹਨਾਂ ਦੀ ਦੇਖ ਰੇਖ ਦੇ ਹੇਠ ਇਹ ਸਾਰਾ ਸਮਾਗਮ ਹੋ ਰਿਹਾ ਹੈ।
ਮਨੋਰਥ ਇੱਕ ਹੈ, ਇੱਕ ਤਾਂ ਸਭ ਤੋਂ ਮੇਨ ਤਾਂ ਇਹ ਹੈ ਕਿ ਮਹਾਂਪੁਰਖਾਂ ਦੀ ਯਾਦ ਦੇ ਨਾਲ ਸੰਗਤਾਂ ਜੁੜੀਆਂ ਰਹਿੰਦੀਆਂ ਨੇ। ਦੂਸਰਾ ਜਿਹੜਾ ਅੱਜ ਦਾ ਸਮਾਂ, ਜਿਵੇਂ ਅਜੋਕੇ ਸਮੇਂ ਦੇ ਵਿੱਚ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਨੂੰ ਰੁਝਾਨ ਜਿਹੜਾ ਉਹਨਾਂ ਵੱਧ ਰਿਹਾ ਹੈ, ਨੌਜਵਾਨਾਂ ਦਾ ਰੁਝਾਨ ਜਿਹੜਾ ਗੁਰਸਿੱਖੀ ਵੱਲ ਹੋਵੇ, ਇਸੇ ਕਰਕੇ ਦਸਤਾਰ ਮੁਕਾਬਲੇ ਕਰਾਏ ਜਾ ਰਹੇ ਨੇ ਤਾਂ ਕਿ ਬੱਚਿਆਂ ਨੂੰ ਕੇਸ ਦਾੜ੍ਹੀ ਰੱਖਣ ਦਾ, ਦਸਤਾਰਾਂ ਬੰਨ੍ਹਣ ਦਾ ਸ਼ੌਕ ਜਾਗੇ, ਠੀਕ ਹੈ, ਉਹਨਾਂ ਨੂੰ ਇਨਾਮ ਦਿੱਤੇ ਜਾਣਗੇ। ਜਿਹੜਾ ਇਹਦਾ ਮਨੋਰਥ ਹੈ ਗੁਰਸਿੱਖੀ ਨਾਲ ਵੀ ਜੋੜਨਾ, ਲੋਕਾਈ ਦੇ ਨਾਲ, ਕਿਉਂਕਿ ਅੱਜ ਦਾ ਸਮਾਂ ਹੈ ਉਹ ਸਿੱਖ ਨੇ ਜਿਹੜੇ ਸਿੱਖ ਪਰਿਵਾਰ ਵੀ ਸਿੱਖਾਂ ਨੂੰ ਉਹਨਾਂ ਵਿੱਚ ਕੁਝ ਐਸੇ ਸਾਡੇ 'ਚ ਲੋਕ ਆ ਕੇ ਰਲ ਗਏ ਨੇ ਜਿਹੜੇ ਕੂੜ ਪ੍ਰਚਾਰ ਕਰਕੇ, ਲਾਲਚ ਦੇ ਕੇ ਲੋਕਾਂ ਨੂੰ ਗਲਤ ਪਾਸੇ ਲਾ ਰਹੇ ਨੇ, ਤਾਂ ਕਿ ਉਹਨਾਂ ਨੂੰ ਵੀ ਸੋਝੀ ਆਵੇ, ਕਿਉਂਕਿ ਇਹਨਾਂ ਦੀਵਾਨਾਂ 'ਚ ਮਹਾਂਪੁਰਖ ਉਚੇਚੇ ਤੌਰ ਤੇ ਇਸ ਚੀਜ਼ ਦਾ ਪ੍ਰਚਾਰ ਕਰਦੇ ਨੇ ਕਿ ਜਿਹੜੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ, ਸਾਹਿਬਜ਼ਾਦੇ ਸਾਡੇ ਵਾਸਤੇ ਉਹਨਾਂ ਨੇ ਵਾਰੇ, ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖੀਏ, ਠੀਕ ਹੈ। ਤੇ ਇਸ ਕਰਕੇ ਸੰਗਤ ਵੱਧ ਤੋਂ ਵੱਧ ਗੁਰਸਿੱਖੀ ਨਾਲ ਜੁੜੇ। ਜਿਹੜੇ ਵਿਚਾਰੇ ਭਟਕੇ ਹੋਏ ਕਿਸੇ ਲਾਲਚ ਵੱਸ ਆ ਕੇ, ਕਿਉਂਕਿ ਅਸੀਂ ਦੇਖਦੇ ਹਾਂ ਉਹ 2-4 ਕਿਲੋ ਆਟੇ ਦੇ ਪਿੱਛੇ ਲੱਗ ਗਿਆ, 2-4 ਕਿਲੋ ਚੀਨੀ ਦੇ ਪਿੱਛੇ ਲੱਗ ਗਿਆ। ਅਸੀਂ ਐਸਾ ਵੀ ਕਿਉਂਕਿ ਨਗਰਾਂ 'ਚ ਜਾ ਕੇ ਦੇਖਦੇ ਰਹਿੰਦੇ ਹਾਂ, ਤੇ ਇਹ ਵੀ ਸਾਡਾ ਇੱਕ ਪਰਪਜ਼ ਹੈ ਕਿ ਸੰਗਤ ਨੂੰ ਸੋਝੀ ਆਵੇ, ਉਹਨਾਂ ਨੂੰ ਸਹੀ ਰਾਹ ਪਤਾ ਲੱਗੇ। ਇਸ ਕਰਕੇ ਵੀ ਜਿਹੜੇ ਗੁਰਮਤਿ ਸਮਾਗਮ ਕਰਾਏ ਜਾ ਰਹੇ ਨੇ ਔਰ ਇਹਨਾਂ 'ਚ ਮਹਾਂਪੁਰਖ ਉਚੇਚੇ ਤੌਰ ਤੇ ਇਹ ਵੀ ਪ੍ਰਚਾਰ ਦਾ ਮੁੱਖ ਮੁੱਦਾ ਰੱਖਦੇ ਹਨ ਔਰ ਮਹਾਂਪੁਰਖਾਂ ਦੀ ਜੀਵਨਾਂ ਦੇ ਬਾਰੇ, ਕਿਉਂਕਿ ਜੋ ਸ੍ਰੀਮਾਨ ਸੰਤ ਬਾਬਾ ਨਰੈਣ ਸਿੰਘ ਮਹਾਰਾਜ ਦੇ ਵਿੱਚ ਹੋਏ ਨੇ, ਉਹ ਐਸੇ ਮਹਾਂਪੁਰਖ ਹੋਏ, ਇੱਕ ਬਹੁਤ ਗਰੀਬ ਪਰਿਵਾਰ ਦੇ ਉੱਠ ਕੇ ਇੰਨਾ ਉਹਨਾਂ ਨੇ ਤਪ ਕੀਤਾ, ਇੰਨੀ ਉਹਨਾਂ ਨੇ ਬੰਦਗੀ ਕੀਤੀ ਔਰ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮ ਜਿਹੜਾ ਹੈ ਉਹ ਦੁਨੀਆ ਉਹਨਾਂ ਦਾ ਜਪਦੀ ਹੈ। ਕਿਤੇ ਇੰਗਲੈਂਡ ਦੀਆਂ ਰਾਣੀਆਂ ਜਿਨ੍ਹਾਂ ਨੂੰ ਕੈਂਸਰ ਤੱਕ ਦੇ ਰੋਗ ਹੋ ਗਏ ਸੀਗੇ, ਉਹਨਾਂ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ ਉਹ ਮੁਰੀਦ ਬਣ ਗਏ। ਸੋਨੇ ਦੀਆਂ ਤਲਵਾਰਾਂ ਉਹਨਾਂ ਨੇ ਮਹਾਂਪੁਰਖਾਂ ਨੂੰ ਉਪਹਾਰ ਵਜੋਂ ਭੇਟ ਕੀਤੀਆਂ। ਤੇ ਪਤਾ ਹੀ ਨਹੀਂ ਕਿੰਨੇ ਕੁ ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਘਰਾਂ 'ਚ ਉਹਨਾਂ ਦੇ ਬਚਨਾਂ ਦੇ ਨਾਲ ਪੁੱਤਰਾਂ ਦੀਆਂ ਦਾਤਾਂ ਮਿਲੀਆਂ, ਕਿਸੇ ਨੂੰ ਨੌਕਰੀਆਂ ਚਾਕਰੀਆਂ, ਕਿਸੇ ਦੇ ਕਾਰੋਬਾਰ ਚੜ੍ਹਦੀ ਕਲਾ 'ਚ ਹੋ ਗਏ। ਸੋ ਇਸ ਕਰਕੇ ਉਹ ਸੰਗਤਾਂ ਮਹਾਂਪੁਰਖਾਂ ਨੂੰ ਯਾਦ ਕਰਦੀਆਂ ਨੇ, ਉਹੀ ਸੰਗਤਾਂ ਆ ਕੇ ਫਿਰ ਸੇਵਾ ਕਰਦੀਆਂ ਨੇ। ਬਹੁਤ ਵੱਧ ਸੰਗਤ ਸਹਿਯੋਗ ਵੀ ਕਰਦੀ ਹੈ, ਕੋਈ ਆਟਾ ਭੇਜਦਾ ਹੈ, ਕੋਈ ਰਸਦ ਭੇਜਦਾ ਹੈ, ਕੋਈ ਮਾਇਆ ਭੇਜਦਾ ਹੈ, ਤੇ ਇਹ ਸੰਗਤ ਦੇ ਸਹਿਯੋਗ ਦੇ ਨਾਲ ਹੁੰਦਾ। ਔਰ ਕਿਰਪਾ ਤਾਂ ਸਾਰੀ ਮਹਾਂਪੁਰਖਾਂ ਦੀ ਹੈ, ਉਹਨਾਂ ਦਾ ਆਪਣਾ ਕਾਰਜ ਹੈ, ਉਹ ਆਪ ਹੀ ਸੇਵਕਾਂ ਦੇ ਅੰਗ ਸੰਗ ਹੋ ਕੇ ਕਰਾਉਂਦੇ ਨੇ, ਬੰਦਾ ਕਰਨ ਵਾਲਾ ਕੋਈ ਨਹੀਂ ਹੈ। ਉਹ ਮਹਾਂਪੁਰਖਾਂ ਦੇ ਸਮਾਗਮ ਹੈ, ਉਹਨਾਂ ਨੇ ਆਪ ਹੀ ਅੰਗ ਸੰਗ ਸਹਾਈ ਹੋ ਕੇ ਉਹਨਾਂ ਨੂੰ ਕਰਾਉਣਾ। ਤੇ ਸੰਗਤ ਨੂੰ ਅਪੀਲ ਕਰਾਂਗੇ ਕਿ ਜਿੱਥੋਂ ਤੱਕ ਵੀ ਸੰਗਤਾਂ ਤੱਕ ਇਹ ਆਵਾਜ਼ ਪਹੁੰਚਦੀ ਹੋਵੇ, ਵੱਧ ਤੋਂ ਵੱਧ ਸੰਗਤਾਂ ਪਹੁੰਚੋ। ਲੱਗਦਾ ਕਿ ਇਹ ਸੁਨੇਹਾ ਪਹੁੰਚ ਰਿਹਾ, ਵੀਡੀਓ ਸੰਗਤ ਜਿੱਥੇ ਤੱਕ ਦੇਖ ਰਹੀ ਆ, ਤੇ ਸਕਰੀਨ ਦੇ ਉੱਤੇ ਨੰਬਰ ਚੱਲਦੇ ਹੋਣਗੇ ਪ੍ਰਬੰਧਕਾਂ ਦੇ। ਜਿੱਥੋਂ ਵੀ ਸੰਗਤ ਆਉਣੀ ਚਾਹਵੇ, ਸੰਗਤ ਦੇ ਆਉਣ ਜਾਣ ਦਾ ਪ੍ਰਬੰਧ ਕੀਤਾ ਗਿਆ, ਉਹਨਾਂ ਨੂੰ ਗੱਡੀਆਂ ਕਾਰਾਂ ਦੇ ਵਿੱਚ ਲਿਆਂਦਾ ਜਾਵੇਗਾ, ਛੱਡਿਆ ਜਾਵੇਗਾ। ਤੇ ਜਿੱਥੋਂ ਵੀ ਸੰਗਤ ਦੇਖਦੀ ਹੈ, ਜਿਨ੍ਹਾਂ ਨੇ ਵੀ ਪਹੁੰਚਣਾ ਹੋਵੇ ਤੇ ਉਹ ਨੰਬਰ ਤੇ ਸੰਪਰਕ ਕਰ ਲੈਣ। ਘੱਟੋ ਘੱਟ ਇੱਕ ਪਿੰਡ ਦੇ ਵਿੱਚੋਂ ਜੇ 20-25 ਸੰਗਤਾਂ ਹੋ ਜਾਂਦੀਆਂ ਨੇ ਤੇ ਉਹਨਾਂ ਵਾਸਤੇ ਅਸੀਂ ਗੱਡੀ ਦਾ ਜਾਂ ਕਿਸ ਤਰ੍ਹਾਂ ਦਾ ਵੀ ਪ੍ਰਬੰਧ ਹੈ ਉਹ ਪ੍ਰਬੰਧ ਕਰਾਂਗੇ। ਤੇ ਵੱਧ ਤੋਂ ਵੱਧ ਸੰਗਤਾਂ ਸਹਿਯੋਗ ਦੇਣ, ਜਿੰਨੀ ਵੀ ਸੰਗਤ ਹੋਵੇਗੀ ਵੱਧ ਤੋਂ ਵੱਧ ਸੰਗਤ ਪਹੁੰਚੇ ਤੇ ਸੰਗਤ ਨੂੰ ਉਚੇਚੇ ਤੌਰ ਤੇ ਲਿਜਾਣ ਦਾ ਤੇ ਛੱਡਣ ਦਾ ਪ੍ਰਬੰਧ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।